ਸਾਧ ਸੰਗਤ ਜੀ, ਪੰਜ ਤਖਤ ਸਾਹਿਬ ਇਸ ਪ੍ਰਕਾਰ ਹਨ। ਪਹਿਲਾ ਸ਼੍ਰੀ ਅਕਾਲ ਤਖਤ ਸਾਹਿਬ ਜੀ, ਦੂਜਾ ਸ਼੍ਰੀ ਪਟਨਾ ਸਾਹਿਬ ਜੀ, ਤੀਜਾ ਸ਼੍ਰੀ ਕੇਸਗੜ੍ਹ ਸਾਹਿਬ ਜੀ, ਚੌਥਾ ਸ਼੍ਰੀ ਦਮਦਮਾ ਸਾਹਿਬ ਜੀ, ਪੰਜਵਾਂ ਸ਼੍ਰੀ ਹਜੂਰ ਸਾਹਿਬ ਜੀ। ਪੰਜ ਪਿਆਰਿਆਂ ਦੇ ਨਾਮ ਇਸ ਪ੍ਰਕਾਰ ਹਨ: ਭਾਈ ਦਇਆ Singh ਜੀ, ਭਾਈ ਧਰਮ Singh ਜੀ, ਭਾਈ ਮੋਹਕਮ Singh ਜੀ, ਭਾਈ ਹਿੰਮਤ Singh ਜੀ ਅਤੇ ਭਾਈ ਸਾਹਿਬ Singh ਜੀ। ਪੰਜ ਕਲੇਸ਼ ਇਹ ਹਨ: ਰਾਗ, ਦਵੈਸ਼, ਅਵਿਦਿਆ, ਅਸਮਤਾ, ਅਭਿਨਿਵੇਸ਼। ਪੰਜ ਪ੍ਰਕਾਰ ਦੇ ਵਾਜੇ ਇਹ ਹਨ। ਪਹਿਲਾ ਤੱਤ, ਤਾਰ ਅਰ ਤੰਦ ਦੇ ਵਾਜੇ, ਸਿਰੰਦਾ, ਸਿਤਾਰ ਆਦਿ। ਦੂਜਾ ਵਿੱਤ, ਚੰਮ ਨਾਲ ਮੜੇ ਹੋਏ ਢੋਲ, ਡਫ, ਮਿਰਦੰਗ ਆਦਿ। ਤੀਜਾ ਘਟ, ਘੰਟਾ, ਛੈਣੇ ਆਦਿ। ਚੌਥਾ ਨਾਦ, ਘੜਾ ਆਦਿ। ਤੇ ਪੰਜਵਾਂ ਹੈ ਸੁਸਫਰ, ਸਵਾਸ ਦੇ ਵਾਜੇ, ਨਫੀਰੀ, ਹਾਰਮੋਨੀਅਮ ਆਦਿ। ਪੰਜ ਪ੍ਰਕਾਰ ਦੇ ਕਰਮ ਇਹ ਹਨ: ਨਿਤ ਕਰਮ, ਨਮਿਤ ਕਰਮ, ਕਾਮ ਕਰਮ, ਪ੍ਰਾਸ਼ਚਿਤ ਕਰਮ, ਨਖਿੱਧ ਕਰਮ। ਪੰਚਮ ਪਾਤਸ਼ਾਹ ਜੀ ਦੇ ਨਾਲ ਜਿਹੜੇ ਪੰਜ Sikh ਲਾਹੌਰ ਗਏ ਸਨ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ: ਭਾਈ ਬੀਦੀਆ ਜੀ, ਭਾਈ ਜੇਠਾ ਜੀ, ਭਾਈ ਲੰਗਾਹਾ ਜੀ, ਭਾਈ ਪੀਰਾਣਾ ਜੀ, ਭਾਈ ਪੈੜਾ ਜੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਜਿਹੜੇ ਪੰਜ Sikh ਦਿੱਲੀ ਗਏ ਸਨ, ਉਹਨਾਂ ਦੇ ਨਾਮ ਹਨ: ਭਾਈ ਗੁਰਦਿੱਤਾ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਉਦੈ ਜੀ ਤੇ ਭਾਈ ਸਾਹਿਬ ਚੰਦ ਜੀ। ਪੰਜ ਪੀਰ ਇਹ ਹਨ: ਸੁਲਤਾਨ, ਮੀਰਾਂ, ਗੁੱਗਾ, ਬੀਬੜੀਆਂ, ਸੀਤਲਾ। ਪੰਜ ਪਿਤਾ ਇਹ ਹਨ: ਜਨਮਦਾਤਾ, ਸਹੁਰਾ, ਰਾਜਾ, ਵਿਦਿਆਦਾਤਾ ਤੇ ਪਾਲਣ ਵਾਲਾ। ਪੰਜ ਮਾਤਾ ਦੇ ਨਾਮ ਇਹ ਹਨ: ਜਨਮ ਦੇਣ ਵਾਲੀ, ਗੁਰੂ ਦੀ ਇਸਤਰੀ, ਸੱਸ, ਰਾਜੇ ਦੀ ਰਾਣੀ ਤੇ ਦੁੱਧ ਚੁੰਘਾਉਣ ਵਾਲੀ। ਪੰਜ ਪੁੱਤਰ ਇਹ ਹਨ: ਬੇਟਾ, ਚੇਲਾ, ਜਵਾਈ, ਸੇਵਕ ਤੇ ਪੰਜਵਾਂ ਹੈ ਅਭਿਆਗਤ।
ਪੰਜ ਪ੍ਰਕਾਰ ਦੀ Sakhi ਇਹ ਹੈ: ਧੰਦੇ ਦੀ, ਦੇਖਾ ਦੇਖੀ ਦੀ, ਹਿਰਸ ਦੀ, ਸਿਦਕ ਦੀ ਤੇ ਪ੍ਰੇਮ ਦੀ। ਪੰਜ ਨਿਯਮ ਇਸਲਾਮ ਦੇ ਇਹ ਹਨ: ਖੁਦਾ ਦਾ ਮੰਨਣਾ, ਪੰਜ ਵੇਲੇ ਨਮਾਜ਼ ਪੜ੍ਹਨੀ, ਜ਼ਕਾਤ ਦੇਣੀ, ਰਮਜ਼ਾਨ ਦੇ ਮਹੀਨੇ ਰੋਜ਼ੇ ਰੱਖਣੇ ਤੇ ਕਾਬੇ ਦੀ ਹੱਜ ਕਰਨੀ। ਪੰਜ ਪੰਜਾਬ ਦੇ ਦਰਿਆ ਇਹ ਹਨ: ਬਿਆਸ, ਸਤਲੁਜ, ਰਾਵੀ, ਚਨਾਬ ਤੇ ਜਿਹਲਮ। ਪੰਜ ਅੰਗੀ ਧੂਪ ਇਹ ਹੈ: ਪਹਿਲੀ ਚੰਦਨ, ਦੂਸਰੀ ਅਗਰ, ਤੀਸਰੀ ਕਪੂਰ, ਚੌਥੀ ਕੇਸਰ ਤੇ ਪੰਜਵੀਂ ਗੂਗਲ। ਪੰਜ ਪੁਰਾਤਨ ਬਾਣੀਆਂ ਇਹ ਹਨ: ਬਾਵਨ ਅੱਖਰੀ, ਸੁਖਮਨੀ ਸਾਹਿਬ, ਦੱਖਣੀ ਓੰਕਾਰ, ਸਿੱਧ ਗੋਸ਼ਟ ਤੇ ਆਨੰਦ ਸਾਹਿਬ ਪੂਰਾ ਚਾਲੀ ਪੌੜੀਆਂ ਵਾਲਾ। ਪੰਜ ਕੁਰਹਿਤਾਂ ਇਹ ਹਨ: ਨੜੀ ਮਾਰ, ਕੁੜੀ ਮਾਰ, ਵੇਸਵਾਗਾਮੀ, ਰੋਮ ਪ੍ਰਹਾਰੀ ਤੇ ਹਲਾਲ ਭਖਸ਼ੀ। ਪੰਜ ਕਰਮ ਇੰਦਰੇ ਇਹ ਹਨ: ਹੱਥ, ਪੈਰ, ਗੁਦਾ, ਲਿੰਗ, ਵਾਕ ਇੰਦਰੀਆਂ। ਪੰਜ ਪੁੱਤਰ ਛੇਵੇਂ ਪਾਤਸ਼ਾਹ ਦੇ ਇਹ ਹਨ: ਪਹਿਲੇ ਬਾਬਾ ਗੁਰਦਿੱਤਾ ਜੀ, ਦੂਜੇ ਬਾਬਾ ਸੂਰਜਮਲ ਜੀ, ਤੀਜੇ ਬਾਬਾ ਅਣੀ ਰਾਏ ਜੀ, ਚੌਥੇ ਬਾਬਾ ਅਟਲ ਰਾਏ ਜੀ ਤੇ ਪੰਜਵੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਪੰਜ Singh ਕਾਂਸ਼ੀ ਵਿੱਦਿਆ ਪੜ੍ਹਨ ਵਾਲੇ ਇਹ ਸਨ: ਭਾਈ ਰਾਮ Singh, ਭਾਈ ਕਰਮ Singh, ਭਾਈ ਗੰਡਾ Singh, ਭਾਈ ਵੀਰ Singh ਤੇ ਭਾਈ ਸੋਭਾ Singh. ਪੰਜ ਗੁਰਮੁਖ ਇਹ ਹਨ: ਭਾਈ ਦਇਆ Singh ਜੀ, ਭਾਈ ਧਰਮ Singh ਜੀ, ਭਾਈ ਮਾਨ Singh ਜੀ, ਭਾਈ ਸੰਗਤ Singh ਜੀ ਤੇ ਭਾਈ ਸੰਤ Singh ਜੀ। ਪੰਜ Singh ਸਾਹਿਬ ਪੰਜਾਂ ਪਿਆਰਿਆਂ ਤੋਂ ਪਿੱਛੋਂ ਇਹਨਾਂ ਨੇ ਅੰਮ੍ਰਿਤ ਛਕਿਆ ਸੀ: ਭਾਈ ਈਸ਼ਰ Singh ਜੀ, ਭਾਈ ਫਤਿਹ Singh ਜੀ, ਭਾਈ ਦੇਵਾ Singh ਜੀ, ਭਾਈ ਰਾਮ Singh ਜੀ ਤੇ ਭਾਈ ਟਹਿਲ Singh ਜੀ। ਪੰਜ Sarovar ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਹ ਹਨ: ਪਹਿਲਾ ਹਰਮੰਦਰ ਸਾਹਿਬ, ਦੂਸਰਾ ਸੰਤੋਖਸਰ, ਤੀਸਰਾ ਰਾਮਸਰ, ਚੌਥਾ ਕੌਲਸਰ ਤੇ ਪੰਜਵਾਂ ਵਿਵੇਕਸਰ। ਪੰਜ ਕੁਕਰਮ ਇਹ ਹਨ: ਝੂਠ, ਨਿੰਦਾ, ਚੁਗਲੀ, ਚੋਰੀ, ਕ੍ਰਿਤਘਣਤਾ। ਪੰਜ ਪ੍ਰਸ਼ਾਦ ਖਾਲਸਾ ਮਤ ਦੇ ਮੰਨੇ ਹੋਏ ਇਹ ਹਨ: ਪਹਿਲਾ ਕੜਾਹ ਪ੍ਰਸ਼ਾਦ, ਦੂਜਾ ਪਤਾਸੇ, ਤੀਸਰਾ ਗੁੜ, ਚੌਥਾ ਫਲ ਤੇ ਪੰਜਵਾਂ ਮਖਾਣੇ।
ਪੰਜ ਲੂਣ ਇਸ ਪ੍ਰਕਾਰ ਹਨ: ਪਹਿਲਾ ਸਮੁੰਦਰੀ, ਦੂਸਰਾ ਸੌਂਚਰ, ਤੀਸਰਾ ਬਿੜ, ਚੌਥਾ ਸੇਂਧਾ, ਪੰਜਵਾਂ ਸਾਂਭਰ। ਪੰਜ ਕੱਪੜੇ ਪੁਰਾਣੇ ਸਭਿਆ ਪੁਰਸ਼ਾਂ ਦੇ ਇਹ ਹਨ: ਪਹਿਲਾ ਦਸਤਾਰ, ਦੂਸਰਾ ਅੰਗਾ, ਤੀਸਰਾ ਕਛਹਿਰਾ, ਚੌਥਾ ਕਮਰਕੱਸਾ ਤੇ ਪੰਜਵਾਂ ਪਰਨਾ। ਪੰਜ ਕੱਪੜੇ ਇਹ ਹਨ: ਸਾਫਾ, ਚੋਗਾ, ਕੁੜਤਾ, ਪਜਾਮਾ ਤੇ ਦੁਪੱਟਾ। ਤੇ ਪੰਜ ਪ੍ਰਕਾਰ ਦੇ ਕਰਮ ਇਹ ਹਨ: ਪਹਿਲਾ ਹੈ ਨਿਤ ਕਰਮ, ਦੂਸਰਾ ਹੈ ਨਿਮਿਤ ਕਰਮ, ਤੀਸਰਾ ਹੈ ਕਾਮ ਕਰਮ, ਚੌਥਾ ਹੈ ਪ੍ਰਾਸ਼ਚਿਤ ਕਰਮ ਤੇ ਪੰਜਵਾਂ ਹੈ ਨਖਿੱਧ ਕਰਮ। ਪੰਜ ਕਕਾਰ ਇਹ ਹਨ: ਕੇਸ, ਕਿਰਪਾਨ, ਕੰਘਾ, ਕੜਾ ਤੇ ਕਛਹਿਰਾ। ਪੰਜ ਪ੍ਰਕਾਰ ਦਾ ਭਰਮ ਇਹ ਹੈ: ਭੇਦ ਭਰਮ, ਕਰਤਤ ਭਰਮ, ਸੰਗ ਭਰਮ, ਵਿਕਾਰ ਭਰਮ, ਬ੍ਰਹਮ ਸੇ ਭਿੰਨ ਜਗਤ ਸਤ ਹੈ। ਪੰਜ ਕੋਸ਼ ਇਹ ਹਨ: ਅੰਨਮੈ ਕੋਸ਼, ਪ੍ਰਾਣਮੈ ਕੋਸ਼, ਮਨੋਮੈ ਕੋਸ਼, ਵਿਗਿਆਨਮੈ ਕੋਸ਼ ਤੇ ਆਨੰਦਮੈ ਕੋਸ਼। ਪੰਜ ਸ਼ਬਦ ਯੋਗੀਆਂ ਦੇ ਇਹ ਹਨ: ਪਹਿਲਾ ਸ਼ੰਖ, ਦੂਜਾ ਮਿਰਦੰਗ, ਤੀਜਾ ਕਿੰਗਰੀ, ਚੌਥਾ ਮੁਰਲੀ ਤੇ ਪੰਜਵਾਂ ਵੀਣਾ। ਪੰਜ ਬਾਣੀਆਂ ਇਹ ਹਨ: ਸ਼੍ਰੀ ਜਪਜੀ ਸਾਹਿਬ, ਸ਼੍ਰੀ ਜਾਪ ਸਾਹਿਬ, ਸੁਧਾ ਸਵਈਏ, ਸ਼੍ਰੀ ਚੌਪਈ ਸਾਹਿਬ ਤੇ ਸ਼੍ਰੀ ਆਨੰਦ ਸਾਹਿਬ। ਪੰਜ ਪਾਂਡਵ ਇਹ ਹਨ: ਯੁਧਿਸ਼ਠਰ, ਅਰਜਨ, ਭੀਮਸੈਨ, ਨਕੁਲ ਤੇ ਸਹਿਦੇਵ। ਪੰਜ ਮਾਲਾ ਇਹ ਹਨ: ਖੇਚਰੀ, ਭੂਚਰੀ, ਚਾਚਰੀ, ਉਨਮਨੀ, ਅਗੋਚਰੀ। ਇਹ ਮੁਦਰਾ ਕਹੀਆਂ ਜਾਂਦੀਆਂ ਹਨ। ਪੰਜ ਗਿਆਨ ਇੰਦਰੇ ਇਹ ਹਨ: ਨੱਕ, ਕੰਨ, ਅੱਖਾਂ, ਰਸਨਾ, ਤੁਚਾ। ਪੰਜ ਦੱਦੇ ਇਹ ਹਨ: ਦੇਸ਼, ਦੁਰਗ, ਦਲ, ਦਰਬ, ਦਾਨ। ਪੰਜ ਅੰਗ ਬ੍ਰਿਛ ਦੇ ਇਹ ਹਨ: ਜੜ, ਸ਼ਾਖ, ਪੱਤਾ, ਫੁੱਲ ਤੇ ਫਲ। ਪੰਜ ਪ੍ਰਕਾਰ ਦੀ ਖਿਆਤੀ ਇਹ ਹੈ: ਅਸਤ ਖਿਆਤੀ, ਆਤਮ ਖਿਆਤੀ, ਅਨਥਾ ਖਿਆਤੀ, ਅਖਿਆਤੀ ਖਿਆਤੀ, ਅਨਰਵਚਨੀ ਖਿਆਤੀ।
ਪੰਜ ਪ੍ਰਕਾਰ ਦੀ ਪਰਲੈ ਇਹ ਹੈ: ਨਿਤ ਪਰਲੈ, ਨਮਿਤ ਪਰਲੈ, ਅਵਾਂਤਰ ਪਰਲੈ, ਮਹਾ ਪਰਲੈ, ਅਤੀ ਅੰਤਕ ਪਰਲੈ। ਨਿਤ ਪਰਲੈ ਉਹ ਹੁੰਦੀ ਹੈ ਜਿਹੜਾ ਰੋਜ਼ ਸੌਂ ਜਾਣਾ ਹੈ। ਨਮਿਤ ਪਰਲੈ ਉਹ ਹੁੰਦੀ ਹੈ ਕਿਸੇ ਨਿਮਿਤ ਨੂੰ ਪਾ ਕੇ ਮਰ ਜਾਣਾ। ਅਵਾਂਤਰ ਪਰਲੈ ਉਹ ਹੁੰਦੀ ਹੈ ਬ੍ਰਹਮਾ ਦੇ ਇੱਕ ਦਿਨ ਖਤਮ ਹੋਣ ਪਰ ਮਾਤਲੋਕ ਦੀ ਧਰਤੀ ਪਰ ਸਾਰੇ ਜਲ ਹੀ ਜਲ ਹੋ ਜਾਣਾ। ਮਹਾਪਰਲੈ ਵਿੱਚ ਬ੍ਰਹਮਾ, ਵਿਸ਼ਨੂੰ, ਸ਼ਿਵਜੀ ਸਹਿਤ ਸਾਰੇ ਸੰਸਾਰ ਦਾ ਅਭਾਵ ਹੋ ਜਾਣਾ ਤੇ ਅਤੀ ਅੰਤਕ ਪਰਲੈ ਉਹ ਹੁੰਦੀ ਹੈ ਜਿਸ ਵਿੱਚ ਗਿਆਨ ਕਰਕੇ ਕਾਰਨ ਸਹਿਤ ਸਾਰੇ ਸੰਸਾਰ ਦਾ ਬਾਧ ਹੋ ਜਾਣਾ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।